ਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਜਿਹੜਾ ਪਹਿਲਾ ਬਲੌਗ ਆਪਾਂ ਇੱਕ ਬਣਾਇਆ, ਕਿ ਆਪਣੀ ਇੱਕ ਗਲਵੀ ਮਾਦੀ ਆਂਡਿਆਂ ਤੇ ਆਉਣ ਵਾਲੀ, ਸ਼ਾਇਦ ਅੱਜ ਪਹਿਲਾ ਆਂਡਾ ਦੇ ਦੇਵੇ, ਤਾਂ ਉਹਨੇ ਪਹਿਲਾ ਆਂਡਾ ਰੱਖ ਦਿੱਤਾ। ਤੇ ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਜਦੋਂ ਇਹ ਮੁਰਗੀਆਂ ਬੱਟੀਆਂ ਖਾਂਦੀਆਂ ਜਾਂ ਬਜਰੀ ਖਾਂਦੀਆਂ, ਤੇ ਆਂਡਾ ਦੇਖ ਲਓ, ਆ ਪੱਠੀ ਦਾ ਆਂਡਾ ਆ, ਦੇਖ ਲਓ ਕੀ ਸਾਈਜ਼ ਆ, ਵਧੀਆ ਆ, ਯਾਨੀ ਕਿ ਇਹ ਤਕਰੀਬਨ ਇਹ 'ਚ ਬੱਚਾ ਵਧੀਆ ਨਿਕਲ ਸਕਦਾ। ਤੇ ਆਪਾਂ ਇਹ ਆਂਡਾ ਸਾਂਭ ਲਾਂਗੇ, ਪਹਿਲਾ ਆਂਡਾ ਇਹਦਾ। ਇਸ ਤੋਂ ਬਾਅਦ ਆਪਾਂ ਹੁਣ ਇਹਨਾਂ ਨੂੰ ਅੰਦਰ ਤਾੜ ਦਾਂਗੇ ਤੇ ਉਧਰੋਂ ਆਪਾਂ ਦੂਸਰੇ ਜਾਨਵਰਾਂ ਦਾ ਸ਼ੌਂਕ ਕਰਾਂਗੇ। ਚਲੋ ਖੁੱਡੇ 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 ਖੁੱਡੇ, ਠੀਕ ਹੈ। ਇਹਨਾਂ ਨੂੰ ਆਪਾਂ ਤਾੜ ਕੇ ਫਿਰ ਦੂਜੇ ਜਾਨਵਰ ਜਿਹੜੇ ਆਪਣੇ, ਉਹਨਾਂ ਦਾ ਸ਼ੌਂਕ ਕਰਾਂਗੇ। ਆਪਣਾ ਅੰਡਰਟੇਕਰ ਖੜਾ, ਠੀਕ ਹੈ। ਚਲੋ ਖੁੱਡੇ, ਚਲੋ ਪੁੱਤ, ਸਵੇਰ ਦੇ ਫਿਰਦੇ ਆ, ਚਲੋ ਚਲੋ ਅੰਦਰ, ਠੀਕ ਹੈ। ਚਲੋ, ਆ ਇਹਦੀਆਂ ਬੇਗਮਾਂ ਆ, ਚਲੋ ਚਲੋ ਚਲੋ, ਠੀਕ ਹੈ। ਤੂੰ ਕਹਿ ਇਹਨਾਂ ਨੂੰ ਖੁੱਡੇ ਖੁੱਡੇ ਖੁੱਡੇ, ਠੀਕ ਹੈ। ਇਹ ਆਪਣਾ ਸ਼ੌਂਕ ਆ ਬਈ, ਠੀਕ ਹੈ। ਤੇ ਇੱਕ ਦੋਸਤ ਨਾ ਆਪਾਂ ਨੂੰ ਮੈਸੇਜ ਕਰਦਾ ਪਿਆ ਸੀਗਾ ਤੇ ਪੁੱਛਦਾ ਪਿਆ ਸੀਗਾ, ਭਾਜੀ ਮੁਰਗੇ ਨੂੰ ਬਿੱਠਾਂ ਲੱਗੀਆਂ, ਹਟਦੀਆਂ ਨਹੀਂ, ਹਰੀਆਂ ਬਿੱਠਾਂ ਕਰਦਾ। ਚਲੋ ਹੁਣ ਆਪਾਂ ਉਹ ਹਰੀਆਂ ਬਿੱਠਾਂ ਦਾ ਵੀ ਇਲਾਜ ਤੁਹਾਨੂੰ ਦੱਸ ਦਿੰਨੇ ਆ। ਹਰੀਆਂ ਬਿੱਠਾਂ ਕਰਨ ਜਾਂ ਚਿੱਟੀਆਂ ਬਿੱਠਾਂ ਕਰਨ ਦਾ ਦੋ ਹੀ ਕਾਰਨ ਹੁੰਦੇ। ਗਰਮੀਆਂ ਦੇ ਵਿੱਚ ਜਾਨਵਰ, ਠੀਕ ਹੈ, ਗਰਮੀ ਲੱਗ ਜਾਂਦੀ ਆ, ਸਿਆਲ ਦੇ ਵਿੱਚ ਜਾਨਵਰ ਨੂੰ ਠੰਡ ਲੱਗ ਜਾਂਦੀ ਆ। ਤੇ ਇਹਦਾ ਹੱਲ ਹੈਗਾ ਆ, ਦੇਖੋ, ਜੇ ਤੁਹਾਨੂੰ ਲੱਗਦਾ ਜਾਨਵਰ ਪਾਣੀ ਵਾਲੀਆਂ ਬਿੱਠਾਂ ਮਾਰਨ ਦਿਆ ਨਾ, ਤੇ ਇੱਕ ਗੋਲੀ ਆਉਂਦੀ ਓ ਜ਼ੈਡ, ਇੱਕ ਆਉਂਦੀ ਲਿਪਰੋਜਨ। ਤੁਸੀਂ ਸਿਰਫ ਓ ਜ਼ੈਡ ਗੋਲੀ ਇੱਕ ਲੈ ਲੈਣੀ ਆ। ਜੇ ਗੋਲੀ ਨਹੀਂ ਮਿਲਦੀ ਤਾਂ ਬੱਚਿਆਂ ਲਈ ਹੁੰਦੀ ਆ ਓ ਜ਼ੈਡ ਸਸਪੈਂਸ਼ਨ ਤੋਂ ਹੁੰਦੀ ਆ, ਪੇਟ ਦੀ ਇਨਫੈਕਸ਼ਨ ਤੋਂ ਲਿਕੁਇਡ ਹੁੰਦੀ ਉਹ ਉਹ ਮਿਲ ਜਾਂਦੀ ਆ ਬੱਚਿਆਂ ਵਾਲੇ ਜਿਹੜੇ ਡਾਕਟਰ ਆ, ਤਕਰੀਬਨ ਮਿਲ ਜਾਂਦੀ, ਮੈਡੀਕਲ ਸਟੋਰ ਤੋਂ ਮਿਲ ਜਾਂਦੀ ਆ ਦਵਾ, ਠੀਕ ਆ। ਉਹ ਦੋ ਜਾਂ ਤਿੰਨ ਐਮ ਐਲ ਉਹ ਦੇ ਦੇਣੀ ਆ ਜਾਨਵਰ ਨੂੰ, ਜਿਹੜਾ ਤੁਹਾਡਾ ਜਾਨਵਰ ਬਿੱਠਾਂ ਕਰਨ ਦਿਆ ਹਰੀਆਂ। ਤੇ ਜੇ ਤੁਹਾਨੂੰ ਉਹ ਲਿਕੁਇਡ ਵਿੱਚ ਨਹੀਂ ਮਿਲਦੀ, ਓ ਜ਼ੈਡ ਗੋਲੀ ਮਿਲ ਜਾਂਦੀ। ਓ ਜ਼ੈਡ ਗੋਲੀ ਆਉਂਦੀ ਅੱਠ ਕੁ ਰੁਪਏ ਦੀ ਦਿੰਦੇ ਆ ਡਾਕਟਰ। ਉਹ ਗੋਲੀ ਲਿਆ ਕੇ ਪੂਰੀ ਜਾਨਵਰ ਨੂੰ ਦੇ ਦੇਣੀ ਆ ਤੇ ਨਾਲ ਉਹਨੂੰ ਦੇ ਦੇਣੀ ਆ ਪਾਵਰ ਜੈਲ ਦੋ ਤੋਂ ਤਿੰਨ ਐਮ ਐਲ, ਠੀਕ ਹੈ। ਤੇ ਜਾਨਵਰ ਨੂੰ ਠੰਡੀ ਜਗ੍ਹਾ ਤੋਂ, ਜਿੱਥੇ ਨਿੱਘੀ ਜਗ੍ਹਾ ਆ, ਉਹਦੇ ਥੱਲੇ ਬੋਰੀ ਬਾਰੀ ਵਿਛਾ ਦਿਓ ਜਾਂ ਤੂੜੀ ਸੱਟ ਦਿਓ, ਉੱਥੇ ਤਾੜ ਦਿਓ, ਠੀਕ ਹੈ। ਉਹਦੇ ਨਾਲ ਜਾਨਵਰ ਹੀਟ ਵਿੱਚ ਰਹੂਗਾ, ਗਰਮ ਰਹੂਗਾ, ਨਿੱਘਾ ਰਹੂਗਾ। ਤਕਰੀਬਨ ਮੈਂ ਤਾਂ ਇਹੀ ਤਰੀਕਾ ਅਪਣਾਉਂਦਾ। ਤੇ ਜੇ ਤੁਹਾਨੂੰ ਲੱਗਦਾ ਫਿਰ ਵੀ ਜਾਨਵਰ ਬਿੱਠਾਂ ਕਰਨੋਂ ਨਹੀਂ ਹਟਦਾ, ਤੇ ਉਹਦਾ ਇੱਕ ਹੋਰ ਘਰੇਲੂ ਜਿਹਾ ਤਰੀਕਾ ਆ। ਆਪਣੇ ਤਕਰੀਬਨ ਘਰ ਦੇ ਵਿੱਚ ਚਾਹ ਪੱਤੀ ਤਾਂ ਹੁੰਦੀ ਆ। ਚਾਹ ਪੱਤੀ ਇੱਕ ਅੱਧਾ ਚਮਚ ਲੈ ਲਓ, ਉਹਨੂੰ ਉਬਾਲ ਲਓ ਤੇ ਉਹ ਚਾਹ ਪੱਤੀ ਜਿਹੜੀ ਆ ਨਾ, ਉਹ ਜਾਨਵਰ ਦਾ ਮੂੰਹ ਖੋਲ ਕੇ ਜਿਹੜਾ ਬਿੱਠਾਂ ਕਰਨ ਦਿਆ ਪਤਲੀਆਂ, ਉਹਦੇ ਮੂੰਹ 'ਚ ਸੱਟ ਦਿਓ, ਠੀਕ ਹੈ। ਆਹ ਮਾਦੀ ਨੇ ਪਹਿਲਾਂ ਅੰਡਾ ਰੱਖ ਦਿੱਤਾ ਤੇ ਇਹ ਤਰੀਕਾ, ਇਹਦੇ ਨਾਲ ਜਾਨਵਰ ਨੂੰ ਬਿੱਠਾਂ ਹਟ ਜਾਣਗੀਆਂ ਤੇ ਜਾਨਵਰ ਨੂੰ ਖਾਧਾ ਪੀਤਾ ਲੱਗਣ ਲੱਗ ਪਏਗਾ, ਠੀਕ ਹੈ, ਜਾਨਵਰ ਫਿੱਟ ਹੋ ਜਾਊਗਾ। ਆਹ ਮਾਦੀ ਨੇ ਪਹਿਲਾਂ ਅੰਡਾ ਰੱਖਤਾ, ਗਲਬੀ ਜਿਹੜੀ ਆ, ਆਹ ਜਿਹੜੀ ਸਲੇਟੀ ਵੀ ਦਿੰਦੀ ਪਈ ਆ, ਉਹ ਮੋਜਰ ਕਾਲੀ ਮਾਦੀ ਜਿਹੜੀ ਆਪਣੀ, ਉਹ ਵੀ ਆਂਡੇ ਧਰਦੀ ਪਈ ਆ, ਠੀਕ ਆ, ਠੀਕ ਆ। ਕਿਉਂਕਿ ਜਿਹੜੀ ਜਾਣਕਾਰੀ ਆਪਾਂ ਅੱਗੇ ਤੁਹਾਨੂੰ ਸਟੇਟਸ ਤੇ ਦਿੰਦੇ ਹੁੰਦੇ ਸੀਗੇ, ਸਟੇਟਸ ਤਾਂ ਕਈ ਲੋਕ ਦੇਖਦੇ ਆ, ਕਈ ਸਕਿੱਪ ਕਰ ਜਾਂਦੇ ਆ। ਇੱਥੇ ਆਪਾਂ ਹੁਣ ਬਲੌਗ ਬਣਾਵਾਂਗੇ, ਉਹਦੇ ਵਿੱਚ ਤੁਹਾਨੂੰ ਜਿੰਨੀ ਕੁ ਆਪਾਂ ਨੂੰ ਨੌਲੇਜ ਹੈਗੀ ਆ ਜਾਂ ਆਪਾਂ ਜਿੰਨਾ ਕੁ ਆਪਣਾ ਐਕਸਪੀਰੀਅੰਸ ਆ, ਤਜਰਬਾ ਆ, ਕਿਉਂਕਿ ਜਿੰਨੇ ਇਹ ਧੱਕੇ ਖਾ ਖਾ ਕੇ, ਠੀਕ ਹੈ, ਇਹਦੇ ਵਿੱਚ ਇਹ ਜਿਹੜੇ ਜਿਹੜੀ ਮੁਰਗਬਾਜ਼ੀ ਦੀ ਲਾਈਨ ਆ ਨਾ, ਬਹੁਤ ਲੰਮੀ ਆ। ਧੱਕੇ ਖਾ ਖਾ ਕੇ, ਨੁਕਸਾਨ ਕਰਾ ਕਰਾ ਕੇ, ਠੀਕ ਹੈ, ਐਕਸਪੈਰੀਮੈਂਟ ਕਰ ਕਰਕੇ ਬੰਦਾ ਸਿੱਖਦਾ ਆ। ਤੇ ਆਪਾਂ ਐਕਸਪੈਰੀਮੈਂਟ ਕੀਤੇ ਹੋਏ ਆਪਣੇ ਜਾਨਵਰਾਂ ਦੇ, ਠੀਕ ਹੈ। ਚਲੋ ਅੰਦਰ ਚਲੋ, ਚਲੋ ਚਲੋ, ਖੁੱਡੇ ਖੁੱਡੇ ਖੁੱਡੇ, ਠੀਕ ਹੈ। ਤੇ ਇਹਨਾਂ ਨੂੰ ਆਪਾਂ ਬੰਦ ਕਰਕੇ ਹੁਣ ਤੁਹਾਨੂੰ ਬੇਗਮਾਂ ਦਾ ਵੀ ਸ਼ੌਂਕ ਕਰਾਵਾਂਗੇ। ਇਹ ਤਰੀਕਾ ਅਜਮਾ ਕੇ ਦੇਖਿਓ, ਬਹੁਤ ਵਧੀਆ ਆ, ਠੀਕ ਹੈ। ਇਹਦੇ ਨਾਲ ਜਾਨਵਰ ਜਿਹੜਾ ਤੁਹਾਡਾ ਬਿੱਠਾਂ ਜਿਹੜੀਆਂ ਪਤਲੀਆਂ ਕਰਦਾ, ਉਹ ਹਟ ਜਾਊਗਾ। ਇਹਨੂੰ ਖੋਲ ਦੇ ਫਤੂ, ਆ ਜੋੜਾ ਕੱਢ ਬਾਹਰ, ਕਰਿਓ ਸ਼ੌਂਕ ਹੁਣ ਆਪਣਾ ਬੇਗਮ ਮੁਰਗਾ ਤੇ ਬੇਗਮ ਮੁਰਗੀ। ਆਪਣਾ ਇਹ ਜਿਹੜਾ ਪੇਅਰ ਲਾਇਆ, ਹਜੇ ਆਂਡਿਆਂ ਤੇ ਨਹੀਂ ਆਈ ਮਾਦੀ, ਉਹ ਇਹ ਬਾਹਰ ਆਊਗਾ। ਮੂਹਰੋਂ ਪਰੇ ਹੋਇਆ ਫਤੂ, ਆ ਜਾਣਾ ਉਹ ਤੇਰੇ ਤੋਂ ਡਰਦਾ, ਠੀਕ ਹੈ। ਹੁਣ ਦੇਖਿਓ, ਆ ਆ ਆ ਆ ਗਿਆ ਮੁਰਗਾ ਆਪਣਾ, ਆ ਜਾ, ਆ ਜਾ ਬਾਹਰ। ਹੁਣ ਮੁਰਗੀ ਵੀ ਆਊਗੀ ਬਾਹਰ। ਇਹ ਪੇਅਰ ਲਾਇਆ, ਇਹ ਇਸ ਜੋੜੀ ਦਾ ਆਪਾਂ ਨੂੰ ਰਿਜ਼ਲਟ ਦਾ ਬੇਸਬਰੀ ਨਾਲ ਇੰਤਜ਼ਾਰ ਆ, ਕਿਉਂਕਿ ਜਲਦੀ ਜਲਦੀ ਮੁਰਗੀ ਆਂਡਿਆਂ ਤੇ ਆਵੇ ਤੇ ਆਪਾਂ ਇਹਦੇ ਬੱਚਿਆਂ ਦਾ ਤੁਹਾਨੂੰ ਸ਼ੌਂਕ ਕਰਾਈਏ, ਕਿਉਂਕਿ ਬਹੁਤ ਟਾਈਮ ਹੋ ਗਿਆ, ਠੀਕ ਹੈ। ਅੱਜ ਬਲੌਗ ਹੀ ਹੋਣੇ ਆ, ਕਿਉਂਕਿ ਮੇਰਾ ਇਰਾਦਾ ਹੈਗਾ ਆ ਤੁਹਾਨੂੰ ਤਿੰਨ ਕੁ ਬਲੌਗ ਇੱਕ ਦਿਨ 'ਚ ਸਿੱਟੀਏ, ਉੱਦਾਂ ਇੱਕ ਸਿੱਟਣਾ ਹੁੰਦਾ। ਅੱਜ ਥੋੜ੍ਹਾ ਦਫ਼ਤਰ ਤੋਂ ਮੈਂ ਟਾਈਮ ਨਾਲ ਆ ਗਿਆ। ਤੇ ਇਹ ਤੋਂ ਬਾਅਦ ਆਪਾਂ ਤੁਹਾਨੂੰ ਕੱਲ੍ਹ ਵਾਅਦਾ ਕੀਤਾ ਸੀ ਕਿ ਚੰਨੋ ਚੰਨੋ ਮੁਰਗੀ ਦੇ ਸ਼ਹਿਰ ਸਵੇਰੇ ਸਟੇਟਸ ਲਾਇਆ ਸੀਗਾ, ਚੰਨੋ ਦੇ ਬੱਚਿਆਂ ਦਾ ਰਿਜ਼ਲਟ ਤੁਹਾਨੂੰ ਸ਼ੋਅ ਕਰਾਉਣਾ। ਤੇ ਮੈਂ ਉੱਧਰੋਂ ਚੰਨੋ ਦੇ ਬੱਚੇ ਇੱਧਰ ਸ਼ਿਫਟ ਕਰਦਾ, ਦਿਖਾਉਣਾ ਤੁਹਾਨੂੰ, ਠੀਕ ਹੈ, ਕਿਵੇਂ ਦੇ ਬਣੇ ਆ। ਪੀਲੇ ਮੁਰਗੇ ਨਾਲ ਲਾਈ ਸੀਗੀ ਉਹ, ਪੀਲਿਆਂ ਵਿੱਚੋਂ ਦੇਖਦੇ ਕਿੱਦਾਂ ਦੇ ਬਣੇ ਆ, ਠੀਕ ਹੈ। ਫਿਰ ਕਰਿਓ ਸ਼ੌਂਕ, ਆਹ ਜੋੜੇ ਦਾ ਸ਼ੌਂਕ ਕਰ ਲਿਓ, ਠੀਕ ਹੈ। ਜਾਨਵਰ ਪੂਰਾ ਗਰਮ ਆ ਤੇ ਉਹ ਮਾਦੀ ਦਾ ਵੀ ਦੇਖਿਓ ਕਲਰ ਚੇਂਜ ਕਰ ਗਈ, ਪੀਲੀ ਹੋ ਗਈ ਪੂਰੀ, ਠੀਕ ਹੈ। ਤੇ ਇਹ ਬਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ, ਫਿਰ ਤੁਹਾਨੂੰ ਦੂਜੇ ਬੱਚਿਆਂ ਦਾ ਵੀ ਸ਼ੌਂਕ ਕਰਾਵਾਂਗੇ।